आज ਜਿਵੇਂ ਕਿ ਸਾਰਿਆਂ ਨੂੰ ਪਤਾ ਹੈਗਾ ਹੁਣ ਆਪਣਾ ਕਟਾਈ ਦਾ ਸੀਜ਼ਨ ਸ਼ੁਰੂ ਹੋ ਗਿਆ ਹੈ ਪਰਾਲੀ ਜਿਹੜੀ ਇੱਕ ਸਮੱਸਿਆ ਹੈ ਜਿਹਦੇ ਵਿੱਚ ਆਪਾਂ ਕਾਫੀ ਸਫਲ ਹੋਏ ਆ ਪਿਛਲੇ ਟਾਈਮ ਦੇ ਦੌਰਾਨ ਪੂਰੇ ਪਟਿਆਲਾ ਦੇ ਜਿਹੜੇ ਕਿਸਾਨ ਨੇਗੇ ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਆ ਕਿ ਪਿਛਲੀ ਵਾਰੀ ਲਗਭਗ 50% ਆਪਣੇ ਕੇਸਿਸ ਰਿਡਿਊਸ ਹੋਏ ਸੀਗੇ ਇਸ ਦੇ ਨਾਲ ਹੀ ਨਾਲ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਜੀ ਇਸ ਵਾਰ ਸਾਡੇ ਕੋਲ ਹੋਰ ਮਸ਼ੀਨਾ ਅਸੀਂ ਇਨਫਿਊਜ਼ ਕੀਤੀ ਹੈਗੀ ਜਿਹਦੀ ਮੈਪਿੰਗ ਵਗੈਰਾ ਹੋਈ ਹੈ ਪ੍ਰੋਪਰ ਸਾਡੇ ਵਿਲੇਜ ਲੈਵਲ ਅਫਸਰ ਅਸੀਂ ਲਾਏ ਨੇ ਕਲਸਟਰ ਲੈਵਲ ਅਫਸਰ ਲਾਏ ਨੇ ਜਿਹੜੇ ਕਿ ਸਿਰਫ ਔਰ ਸਿਰ ਉਹ ਮਸ਼ੀਨਰੀ ਮੁਹਈਆ ਕਰਵਾਇ ਕਰਾਉਣ ਵਾਸਤੇ ਲਾਏ ਆ ਤਾਂ ਕਿ ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਾ ਮੈਨੂੰ ਪਹਿਲੀ ਵਾਰੀ ਪਤਾ ਹੈਗਾ ਕਿ ਸੀਜ਼ਨ ਟਾਈਮ ਥੋੜਾ ਕੱਟ ਹੁੰਦਾ ਹੈਗਾ ਬਹੁਤ ਸਾਨੂੰ ਪਰੇਸ਼ਾਨੀਆਂ ਹੁੰਦੀਆਂ ਹੈਗੀਆਂ ਬਟ ਇਹਦੇ ਨਾਲ ਹੀ ਨਾਲ ਮੈਂ ਕਾਫੀ ਕਿਸਾਨ ਆਗੂਆਂ ਨੂੰ ਮਿਲੀ ਹਾਂ ਯੂਨੀਅਨ ਦੇ ਪ੍ਰਧਾਨਾਂ ਨੂੰ ਮਿਲੀਆਂ ਜਿਨ੍ਹਾਂ ਨੇ ਮੇਰੇ ਤੇ ਧਿਆਨ ਚੇ ਲੈ ਲੈਂਦਾ ਹੈਗਾ ਕਿ ਉਹ ਕਈ ਸਾਲਾਂ ਤੋਂ ਅੱਗੇ ਨਹੀਂ ਲਾ ਰਹੇ ਇਸ ਕਰਕੇ ਜਿੱਥੇ ਇੱਕ ਪਾਸੇ ਸਾਡੀ ਧਰਤੀ ਦੀ ਜਿਹੜੀ ਧਰਤੀ ਮਾਂ ਹੈ ਉਹਦੀ ਉਪਚਾਉ ਸ਼ਕਤੀ ਵੱਧਦੀ ਹੈਗੀ ਉਹਦੇ ਨਾਲ ਹੀ ਨਾਲ ਜਿਹੜਾ ਪੋਲੂਸ਼ਨ ਹੈਗਾ ਜਿਹੜਾ ਆਪਣੇ ਬਜ਼ੁਰਗਾਂ ਨੂੰ ਜਾਂ ਬੱਚਿਆਂ ਨੂੰ ਸਭ ਤੋਂ ਜ਼ਿਆਦਾ ਹਾਨਮ ਕਰਦਾ ਹੈਗਾ ਜਿਹੜਾ ਸਾਡੇ ਵਾਸਤੇ ਹਾਨੀਕਾਰਕ ਹੈਗਾ ਉਹ ਵੀ ਘਟਦਾ ਹੈਗਾ ਤੇ ਇਹਦਾ ਫਾਇਦਾ ਕਾਫੀ ਲੋਕਾਂ ਨੇ ਮੈਨੂੰ ਦੱਸਿਆ ਹੈਗਾ ਕਿ ਜਿਹੜੇ ਜਿਹੜੇ ਓਪੀਡੀ ਚ ਸੀਜ਼ਨ ਵਿੱਚ ਕੇਸਸ ਆਉਂਦੇ ਐ ਅਲਰਜੀਜ਼ ਦੇ ਉਹ ਘਟ ਜਾਂਦੇ ਹੈਗੇ ਤੇ ਸਿੱਧੀ ਲਗਾਤਾਰਤਾ ਵਿੱਚ ਮੈਂ ਸਾਰਿਆਂ ਨੂੰ ਬੇਨਤੀ ਕਰਦੀ ਆਂ ਤੇ ਸਦਾ ਦਿੰਦੀ ਆਂ ਕਿ ਇਸ ਬਾਰੇ ਜਿਹੜੀ ਸਾਰੀ ਮੀਨ ਹੈਗੀ ਕਿ ਜੀ ਅਸੀਂ ਬਿਲਕੁਲ ਅਗ ਨਹੀਂ ਲਾਨੀ ਅਸੀਂ ਇਸ ਟਬਲ ਬਰਨਿੰਗ ਨੂੰ ਬਿਲਕੁਲ ਕਰਬ ਕਰਦੇ ਨੇ ਆਪਣੇ ਵਾਸਤੇ ਆਪਣੇ ਬਜ਼ੁਰਗਾ ਦੇ ਵਾਸਤੇ ਤੇ ਆਪਣੀ ਆਨ ਵਾਲੇ ਜਨਰੇਸ਼ਨ ਵਾਸਤੇ ਤਾਂ ਇਹਦੇ ਲਈ ਅਸੀਂ ਬਿਲਕੁਲ ਤਤਪਰਾ ਤਿਆਰ ਆਂ ਅਸੀਂ ਕੰਟਰੋਲ ਰੂਮ ਬਣਾਇਆ ਹੈ ਕਾਲ ਸੈਂਟਰ ਬਣਾਇਆ ਹੈਗਾ ਇੱਕ ਉੱਤਮ ਐਪ ਹੈਗੀ ਕਿਸਾਨ ਉन्नत ਕਿਸਾਨ ਅਪ ਐਗਿ ਜਿਹਦੇ ਚ ਤੁਸੀਂ ਮਸ਼ੀਨਰੀ ਦੇਖ ਸਕਦੇ ਹੋ ਇਹਦੇ ਨਾਲ ਹੀ ਨਾਲ WhatsApp ਚੈਟਬੋਟ WhatsApp ਹੈਲਪਲਾਈਨ ਸਾਰੀ ਕੁਛ ਅਸੀਂ ਲਾਂਚ ਕਰਨ ਲੱਗੇ ਆ ਆ ਜਿਹੜੀ ਤੁਹਾਨੂੰ ਅਸੀਂ ਟਾਈਮ ਟਾਈਮ ਸਿਰ ਦੱਸਦੇ ਜਾਵਾਂਗੇ ਉਹਦੇ ਬਾਰੇ ਜਿਹੜੀ ਮਸ਼ੀਨਰੀ ਹੈਗੀ ਉਹ ਕਿੱਥੇ ਅਵੇਲੇਬਲ ਹੈਗੀ ਆ ਕਿਦਾਂ ਉਹਨੂੰ ਬਿਹਤਰੀਨ ਨਾਲ ਅਸੀਂ ਯੂਜ਼ ਕਰ ਸਕਦੇ ਆ ਕੋਆਪਰੇਟਿਵ ਵਿੱਚ ਜਿਹੜੀ ਮਸ਼ੀਨਰੀ ਅਵੇਲੇਬਲ ਹੈਗੀ ਉਹਨੂੰ ਸਾਰੇ ਯੂਜ਼ ਨਾ ਸ਼ੇਅਰਿੰਗ ਕਰਕੇ ਜਿੱਦਾਂ ਯੂਜ਼ ਕਰ ਸਕਦੇ ਆ ਇਹਦੇ ਵਿੱਚ ਮੈਂ ਜਿਹੜੇ ਆਪਣੇ ਮੋਤਵਾਰ ਬੰਦੇ ਹੈਗੇ ਨੰਬਰਦਾਰ ਹੈਗੇ ਚੌਕੀਦਾਰ ਹੈਗੇ ਉਹਨਾਂ ਦੇ ਸਭ ਦਾ ਸਹਿਯੋਗ ਮੰਗਦੀ ਆ ਕਿ ਜੇ ਤੁਸੀਂ ਆ ਲੋਕਾਂ ਦੀ ਸਮੱਸਿਆ ਸਾਨੂੰ ਸਨੀ ਹੈਗੀ ਤੇ ਸਾਰਿਆਂ ਨੂੰ ਉਤਸ਼ਾਹਿਤ ਕਰਨਾ ਹੈਗਾ ਕਿ ਮਸ਼ੀਨ ਦੀ ਵੱਧ ਤੋਂ ਵੱਧ ਲੈਣ ਜੇਕਰ ਕਿਸੇ ਨੂੰ ਮਸ਼ੀਨ ਨਹੀਂ ਹੁੰਦੀ ਮੇਰੀ ਇੰਨੀਕ ਬੇਨਤੀ ਹੈ ਤੁਹਾਡੇ ਤੋਂ ਕਿ ਆਪਾਂ ਇੱਕ ਕਾਮਨ ਰਿਸੋਰਸ ਪੂਲ ਹੈਗਾ ਜਿਹਨੂੰ ਸਾਰੇ ਰਲ ਮਿਲ ਕੇ ਯੂਜ਼ ਕਰਨਾ ਹੈ ਤਾਂ ਥੋੜਾ ਜਿਹਾ ਸਹਿਯਮ ਰੱਖੇ ਇਸੀ ਸੀਜ਼ਨ ਦੌਰਾਨ ਤੁਹਾਨੂੰ ਸਾਰੀ ਮਸ਼ੀਨ ਅਸੀਂ ਉਹ ਹੀ ਆ ਗਰਾਵਾਂਗੇ ਪਰ ਆਪਾਂ ਅਗ ਨਹੀਂ ਲਾਣੀ ਆਪਣੇ ਵਾਸਤੇ ਆਪਣੇ ਫਿਊਚਰ ਵਾਸਤੇ ਧੰਨ